ਹਾਂਜੀ ਦੋਸਤੋ, ਕੀ ਤੁਸੀਂ ਵੀ ਜ਼ਮੀਨ ਦੇ ਵਿੱਚ ਇਨਵੈਸਟਮੈਂਟ ਕਰਨ ਬਾਰੇ ਸੋਚ ਰਹੇ ਹੋ? ਤਾਂ ਤਿੰਨ ਗੱਲਾਂ ਜਾਣਨੀਆਂ ਬਹੁਤ ਹੀ ਜ਼ਰੂਰੀ ਨੇ। ਪਹਿਲਾ ਪੁਆਇੰਟ ਮਾਸਟਰ ਪਲਾਨ, ਦੂਜਾ ਪੁਆਇੰਟ ਜ਼ੋਨ ਖੇਤਰ, ਤੀਜਾ ਪੁਆਇੰਟ ਕਨੈਕਟੀਵਿਟੀ। ਜੋ ਮੈਂ ਅੱਜ ਤੁਹਾਨੂੰ ਜ਼ਮੀਨ ਦਿਖਾਉਣ ਲੱਗਾ, ਇਹ ਤਿੰਨੇ ਗੱਲਾਂ ਤੇ ਖਰੀ ਉਤਰਦੀ ਹੈ ਜੀ ਤੇ ਸੈਕਟਰ ਇੱਕ ਸੌ ਦੋ ਮੋਹਾਲੀ ਤੋਂ ਸਿਰਫ ਪੰਜ ਮਿੰਟ ਦੀ ਡਰਾਈਵ ਤੇ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਹਾਈਵੇ ਹੈ ਤੇ ਆਪਾਂ ਨੂੰ ਹਾਈਵੇ ਤੋਂ ਕਨੈਕਟੀਵਿਟੀ ਮਿਲ ਰਹੀ ਹੈ ਜੀ ਤੇ ਰੈਜ਼ੀਡੈਂਸ਼ੀਅਲ ਜ਼ੋਨ ਹੈ। ਪਿਓਰ ਮਾਸਟਰ ਪਲਾਨ ਦੇ ਵਿੱਚ, ਗਮਾਡਾ ਦੇ ਮਾਸਟਰ ਪਲਾਨ ਦੇ ਵਿੱਚ ਆਪਾਂ ਨੂੰ ਜ਼ਮੀਨ ਮਿਲ ਰਹੀ ਹੈ ਜੀ ਤੇ ਛੇ ਸੌ ਪੰਜ ਗਜ਼ ਦੀ ਕਨਾਲ ਤੋਂ ਆਪਾਂ ਸਟਾਰਟ ਕਰ ਸਕਦੇ ਹਾਂ ਇਨਵੈਸਟਮੈਂਟ। ਜੇ ਮੈਂ ਪ੍ਰਾਈਸ ਦੀ ਗੱਲ ਕਰਾਂ ਤਾਂ ਐਰੋਟ੍ਰੋਪੋਲਿਸ ਤੋਂ ਹਾਫ ਪ੍ਰਾਈਸ ਤੇ ਆਪਾਂ ਨੂੰ ਇਹ ਕਨਾਲ ਮਿਲ ਰਹੀ ਹੈ ਜੀ। ਮੋਹਾਲੀ ਰਜਿਸਟਰੀ ਹੈ ਜੀ। ਪ੍ਰੋਪਰ ਆਪਾਂ ਨੂੰ ਕਬਜ਼ਾ ਮਿਲੂਗਾ ਜੀ। ਪਿੱਲਰ ਲਗਾ ਸਕਦੇ ਆ, ਬਾਉਂਡਰੀ ਵਾਲ ਕਰ ਸਕਦੇ ਆ। ਜੇ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਦਿੱਤੇ ਗਏ ਨੰਬਰ ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵਿਜ਼ਿਟ ਦਾ ਪਲਾਨ ਕਰੋ ਜੀ। ਧੰਨਵਾਦ।